5 ਫਰਵਰੀ, 15 ਫਰਵਰੀ ਤੇ 16 ਫਰਵਰੀ, ਇਹਨਾਂ ਤਿੰਨਾਂ ਡੇਟਾਂ ਦੇ ਵਿੱਚ ਅਮਰੀਕਾ ਤੋਂ ਡਿਪੋਰਟ ਹੋਏ ਭਾਰਤੀ ਨਾਗਰਿਕ ਵਾਪਸ ਪਰਤੇ ਤੇ ਬੀਤੇ ਦਿਨ ਯਾਨੀ ਕਿ ਐਤਵਾਰ ਨੂੰ 12 ਹੋਰ ਭਾਰਤੀ ਨਾਗਰਿਕ ਜੋ ਕਿ ਵਾਪਸ ਪਰਤੇ ਹਨ। ਤੇ ਇਸ ਵਾਰੀ ਜੋ ਵਾਪਸੀ ਹੈ, ਉਹ ਸ਼੍ਰੀ ਗੁਰੂ ਰਾਮਦਾਸ ਏਅਰਪੋਰਟ ਤੋਂ ਲੈਂਡਿੰਗ ਨਹੀਂ ਹੋਈ, ਬਲਕਿ ਨਵੀਂ ਦਿੱਲੀ ਤੋਂ ਇੰਦਰਾ ਗਾਂਧੀ ਏਅਰਪੋਰਟ ਤੋਂ ਇਹ 12 ਭਾਰਤੀ ਦਾ ਚੌਥਾ ਬੈਚ ਵਾਪਸ ਪਰਤਿਆ ਹੈ। ਤੇ ਕਾਰਨ ਕੀ ਹੈ ਇੰਦਰਾ ਗਾਂਧੀ ਏਅਰਪੋਰਟ ਦੀ ਲੈਂਡਿੰਗ ਦਾ? ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ GKM media TV ਦੇ ਨਾਲ ਤੇ ਮੈਂ ਹਾਂ ਵਿਪਨਜੀਤ ਕੌਰ ਤੁਹਾਡੇ ਨਾਲ। ਤੇ ਗੱਲ ਕਰਦੇ ਹਾਂ, ਡੋਨਾਲਡ ਟਰੰਪ ਨੇ ਚੌਥਾ ਜੱਥਾ ਭਾਰਤ ਵਿੱਚ ਭੇਜ ਦਿੱਤਾ ਹੈ। ਇਸ ਤੋਂ ਪਹਿਲਾਂ ਜਿੱਦਾਂ ਕਿ ਦੱਸਿਆ ਗਿਆ ਹੈ, 5 ਫਰਵਰੀ ਨੂੰ 104 ਭਾਰਤੀ ਨਾਗਰਿਕ, 15 ਫਰਵਰੀ ਨੂੰ 119 ਭਾਰਤੀ ਨਾਗਰਿਕ ਅਤੇ 16 ਫਰਵਰੀ ਨੂੰ 121 ਭਾਰਤੀ ਨਾਗਰਿਕ ਦਾ ਜੱਥਾ ਵਾਪਸ ਪਰਤਿਆ ਸੀ, ਜਿਸ ਦੀ ਲੈਂਡਿੰਗ ਜੋ ਸੀ ਅੰਮ੍ਰਿਤਸਰ ਦੇ ਸ਼੍ਰੀ ਗੁਰੂ ਰਾਮਦਾਸ ਏਅਰਪੋਰਟ ਤੇ ਹੋਈ ਸੀ। ਤੇ ਕੱਲ ਯਾਨੀ ਕਿ ਐਤਵਾਰ ਦੀ ਸ਼ਾਮ ਨੂੰ 12 ਹੋਰ ਭਾਰਤੀ ਨਾਗਰਿਕ ਜੋ ਨੇ ਵਾਪਸ ਪਰਤੇ ਨੇ। ਤੇ ਇਸ ਵਾਰੀ ਇਸ ਦੀ ਲੈਂਡਿੰਗ ਜੋ ਹੈ ਗੁਰੂ ਰਾਮਦਾਸ ਏਅਰਪੋਰਟ ਦੀ ਬਜਾਏ ਇੰਦਰਾ ਗਾਂਧੀ ਏਅਰਪੋਰਟ ਤੇ ਹੋਈ ਹੈ। ਦੱਸ ਦਈਏ ਕਿ ਪਨਾਮਾ ਵਿੱਚ 299 ਭਾਰਤੀ ਨਾਗਰਿਕ ਜੋ ਸੀ ਉਹਨਾਂ ਨੂੰ ਰੱਖਿਆ ਗਿਆ ਸੀ ਤੇ ਵੱਖਰੇ ਵੱਖਰੇ ਦੇਸ਼ਾਂ ਤੋਂ, ਜਿੱਦਾਂ ਕਿ ਚੀਨ, ਇਰਾਕ, ਭਾਰਤ, ਬੰਗਲਾਦੇਸ਼, ਇਹਨਾਂ ਦੇਸ਼ਾਂ ਦੇ ਨਾਗਰਿਕ ਸੀ ਜੋ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਵਿੱਚ ਗਏ ਸੀ। ਤੇ ਕੱਲ ਸ਼ਾਮ ਨੂੰ ਐਤਵਾਰ ਨੂੰ ਯਾਨੀ ਕਿ ਇਹਨਾਂ ਵਿੱਚੋਂ 12 ਨਾਗਰਿਕਾਂ ਨੂੰ ਵਾਪਸ ਭੇਜ ਦਿੱਤਾ ਗਿਆ। ਦੱਸ ਦਈਏ ਕਿ ਅਮਰੀਕਾ ਨੇ ਪਨਾਮਾ ਵਿੱਚ ਇਹਨਾਂ ਨਾਗਰਿਕਾਂ ਨੂੰ ਇੱਕ ਹੋਟਲ ਵਿੱਚ ਰੱਖਿਆ ਸੀ। 299 ਵਿੱਚੋਂ 12 ਭਾਰਤੀ ਨਾਗਰਿਕ ਵਾਪਸ ਪਰਤੇ ਨੇ। ਉਸ ਤੋਂ ਬਾਅਦ ਜਿਹੜੀ ਇੱਕ ਵੀਡੀਓ ਵਾਇਰਲ ਹੋਈ ਸੀ ਇੰਟਰਨੈਟ ਤੇ, ਜਿਸ ਤਰ੍ਹਾਂ ਕਿ ਅਮਰੀਕਾ ਦੀ ਪੁਲਿਸ ਨੇ ਕਿਸ ਤਰੀਕੇ ਦੇ ਨਾਲ ਭਾਰਤੀ ਨਾਗਰਿਕਾਂ ਨੂੰ ਗੈਰ ਮਨੁੱਖੀ ਢੰਗ ਦੇ ਨਾਲ ਵਾਪਸ ਭੇਜਿਆ ਸੀ, ਹੱਥਾਂ ਵਿੱਚ ਹੱਥਕੜੀਆਂ, ਪੈਰਾਂ ਵਿੱਚ ਬੇੜੀਆਂ ਪਾ ਕੇ ਅਣਮੁੱਖੇ ਢੰਗ ਨਾਲ, ਅਣਮਨੁੱਖਤੇ ਢੰਗ ਨਾਲ ਵਾਪਸ ਭੇਜਿਆ ਸੀ ਤੇ ਆਲੋਚਨਾ ਬਹੁਤ ਹੋਈ ਸੀ। ਜੀ ਹਾਂ, ਡੋਨਾਲਡ ਟਰੰਪ ਦੀ ਇਸ ਬਾਰੇ ਬਹੁਤ ਆਲੋਚਨਾ ਹੋਈ ਸੀ, ਜਿੱਥੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅਮਰੀਕਾ ਦਾ ਫੇਰੀ ਕੀਤੀ ਸੀ, ਉਸ ਤੋਂ ਬਾਅਦ ਉਹਨਾਂ ਵਿੱਚ ਕੋਈ ਗੱਲਬਾਤ ਹੋਈ ਸੀ। ਪਰ ਇਸ ਵਾਰੀ ਇਦਾਂ ਲੱਗ ਰਿਹਾ ਹੈ ਕਿ ਡੋਨਾਲਡ ਟਰੰਪ ਨੇ ਪੈਰਾਂ ਵਿੱਚ ਬੇੜੀਆਂ, ਹੱਥਾਂ ਵਿੱਚ ਹੱਥਕੜੀਆਂ ਪਾ ਕੇ ਨਹੀਂ ਵਾਪਸ ਭੇਜਿਆ ਹੈ, ਸਗੋਂ 12 ਹੋਰ ਪਨਾਮਾ ਤੋਂ ਵਾਪਸ ਪਰਤੇ ਨੇ, ਜਿਨ੍ਹਾਂ ਨੂੰ ਹੋਟਲਾਂ ਵਿੱਚ ਰੱਖਿਆ ਗਿਆ ਸੀ ਤੇ ਹੱਲੇ ਵੀ ਜੋ ਨੇ ਨਾਗਰਿਕ ਭਾਰਤੀ ਨੇ ਹੱਲੇ ਵੀ ਪਨਾਮਾ ਦੇ ਹੋਟਲਾਂ ਵਿੱਚ ਨੇ। ਹੁਣ ਇਹ ਦੇਖਣ ਯੋਗ ਹੋਏਗਾ ਕਿ ਅਗਲਾ ਬੈਚ ਕਦੋਂ ਵਾਪਸ ਆਏਗਾ। ਦੱਸ ਦਈਏ ਕਿ ਜਦੋਂ ਇੱਕ ਇੰਟਰਨੈਟ ਤੇ ਵੀਡੀਓ ਵਾਇਰਲ ਹੋਈ ਸੀ, ਜਦੋਂ ਅਮਰੀਕਾ ਦੀ ਪੁਲਿਸ ਨੇ ਭਾਰਤੀ ਨਾਗਰਿਕਾਂ ਨਾਲ ਇਸ ਤਰ੍ਹਾਂ ਦਾ ਵਿਵਹਾਰ ਕੀਤਾ ਸੀ, ਹਾਲਾਂਕਿ ਡੋਨਾਲਡ ਟਰੰਪ ਦੀ ਨੀਤੀ ਬਾਰੇ ਇਸ ਬਾਰੇ ਬਹੁਤ ਆਲੋਚਨਾ ਹੋਈ ਸੀ। ਤੇ ਹੁਣ ਦੇਖਣ ਯੋਗ ਹੋਏਗਾ ਡੋਨਾਲਡ ਟਰੰਪ ਹੁਣ ਅੱਗੋਂ ਕੀ ਕਰਦੇ ਨੇ, ਕਿਸ ਤਰ੍ਹਾਂ ਭਾਰਤੀ ਨਾਗਰਿਕਾਂ ਨੂੰ ਵਾਪਸ ਭੇਜਿਆ ਜਾਂਦਾ। ਜਿੱਥੇ ਇੱਕ ਵੀਡੀਓ ਹੋਰ ਵਾਇਰਲ ਹੋਈ ਸੀ ਜਿਸ ਵਿੱਚ ਕਿ ਉਹਨਾਂ ਨਾਲ ਅਣਮੁੱਖਤੇ ਢੰਗ ਨਾਲ ਵਿਵਹਾਰ ਕੀਤਾ ਜਾਂਦਾ ਹੈ।